ਹੈਲੋ ਗਾਇਸ, ਆਪਾਂ ਅੱਜ ਵਲੌਗ ਤਾਂ ਨਹੀਂ ਬਣਾਇਆ, ਪਰ ਤੁਹਾਡੇ ਲਈ ਇੱਕ ਸਪੈਸ਼ਲ ਚੀਜ਼ ਜਿਹੜੀ ਆ ਲੈ ਕੇ ਆਵਾਂਗੇ। ਆ ਮੇਰਾ ਫਰੈਂਡ ਆ ਤਰਨਜੋਤ ਸਿੰਘ, ਬਾਹਰੋਂ ਆਇਆ ਤੇ ਇਹ ਰੈਪ ਕਰਦਾ ਆ, ਬਹੁਤ ਸੋਹਣੀ ਰੈਪ ਕਰਦਾ ਤੇ ਤੁਹਾਨੂੰ ਇਹ ਗਾਣਾ ਸੁਣਾਊਗਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਹੁਤ ਹੀ ਸੋਹਣਾ ਗਾਣਾ ਮੁੰਡੇ ਨੇ ਲਿਖਿਆ ਤੇ ਗਾਉਂਦਾ ਵੀ ਬਹੁਤ ਸੋਹਣਾ ਆ।
ਇਨਸ਼ਾਅੱਲਾ ਇਨਸ਼ਾਅੱਲਾ ਜੀ।
ਸਾਰੇ ਜਣੇ ਧਿਆਨ ਦਿਓ ਤੇ ਧਿਆਨ ਨਾਲ ਸੁਣਿਓ। ਬਹੁਤ ਹੀ ਸੋਹਣੇ Lyrics ਆ, ਸਾਰੇ ਜਣੇ ਪਿਆਰ ਦਿਓ ਮੇਰੇ ਭਰਾ ਨੂੰ। ਚਲੋ ਤਰਨ, let's go.
ਯੋ, ਉਹ ਲੇਖਾਂ ਦੀਆਂ ਲਿਖੀਆਂ ਤੇ ਚੱਲੇ ਨਾ ਜ਼ੋਰ, ਬੰਦਾ ਸੋਚੇ ਕੁਝ ਹੋਰ, ਰੱਬ ਕਰੇ ਕੁਝ ਹੋਰ। ਤੇਰੇ ਸ਼ਹਿਰ ਦਾ ਸ਼ੋਰ, ਮੇਰਾ ਦਿਲ ਨਹੀਂ ਉਹ ਚੋਰ, ਮੇਰਾ ਦਿਲ ਨਹੀਂ ਉਹ ਚੋਰ, ਜਿਹੜੇ ਬਣਦੇ ਚੋਰ। ਮੈਨੇ ਦਿਲਾਂ ਵਾਲੇ ਵਰਕੇ ਵੀ ਪਾੜੇ ਨਹੀਂ, ਮੈਨੇ ਵਸਦੇ ਘਰ ਵੀ ਉਜਾੜੇ ਨਹੀਂ। ਉਹ ਪੁੱਛੀ ਤਾਰਿਆਂ ਤੋਂ ਬਾਅਦ ਚੰਦ ਤੇ ਆਜ਼ਾਦ ਹਾਂ। ਹਰ ਰਾਤ ਜਿਹੜੀ ਰੋਕੇ ਮੈਨੇ ਕੱਟੀ, ਤੇਰੀ ਯਾਦ ਸਤਾਵੇ, ਦਿਲ ਮੇਰਾ ਘਬਰਾਵੇ, ਸੀਨੇ ਤੇ ਕਾਲਜੇ ਨੂੰ ਜਿਵੇਂ ਅੱਗ ਜਿਹੀ ਲਾਵੇ। ਦੱਸ ਮਿਲਿਆ ਕਿ ਨਹੀਂ ਤੈਨੂੰ ਰਾਂਝਿਆਂ ਦਾ ਰਾਂਝਾ, ਜਿਹੜਾ ਕਰੇ ਤੈਨੂੰ ਯਾਦ ਸੌ ਵਾਰ, ਹਰ ਇੱਕ ਵਾਰ ਕਰੇ ਤੈਨੂੰ ਯਾਦ। ਤੇਰੀ ਯਾਦ ਦੇ ਸਹਾਰੇ ਜਿੰਨੇ ਕੱਟੇ ਦਿਨ ਚਾਰ। ਹਾਂ, ਇੱਕ ਤਾਰਾ ਉਹ ਦੂਜੇ ਤਾਰੇ ਦਾ ਗਵਾਹ, ਇਸ ਦੁਨੀਆ ਦੀ ਭੀੜ ਵੱਲ ਨਾ ਤੂੰ ਜਾ। ਹਾਂ, ਦਿਲ ਮੇਰੇ ਦੇ ਜਿਹੜੇ ਸੁੰਨੇ ਸੁੰਨੇ ਰਾਹ, ਉਹਨਾਂ ਰਾਹਾਂ ਵਿੱਚ ਮੁੜ ਕੇ ਨਾ ਆ। This line my favorite. Listen. Yo, yo, ਹਾਂ ਹਾਂ ਹਾਂ। ਛੱਡ ਦਿਲਾ, ਹੁਣ ਰਹਿ ਗਏ ਇਕੱਲੇ, ਇਹ ਠੰਡੀਆਂ ਹਵਾਵਾਂ ਵਿੱਚ ਬਹਿ ਗਏ ਝੱਲੇ। ਹੁਣ ਪੁੱਛੀ ਨਾ ਤੂੰ ਹਾਲ ਕੀ ਐ ਸੱਜਣਾ ਦਾ, ਇਹ ਸੱਜਣ ਵੀ ਯਾਰੋ ਰੁੱਲ ਚੱਲੇ। ਹਰ ਵਾਰ ਇੱਕ ਲਾਰਾ ਜਿਹਾ ਲਾਵਾਂ, ਤੇਰੇ ਕੋਲ ਮੈਂ ਆਵਾਂ, ਫਿਰ ਪਿੱਛੇ ਮੁੜ ਜਾਵਾਂ। ਕੋਸ਼ਿਸ਼ ਕਰਾਂ ਮੈਂ ਤੈਨੂੰ ਭੁੱਲ ਜਾਵਾਂ, ਪਰ ਉਹ ਪੁਰਾਣੇ ਕਾਲੇ ਦਿਨ ਕਿਵੇਂ ਭੁੱਲ ਪਾਵਾਂ? The smile on my face doesn't mean I'm safe from depression, anxiety ਜਿਹੜੀ ਕਰੇ ਮੈਨੂੰ ਫੀਲ, ਕਾਲੇ ਦਿਨ ਕਾਲੀ ਰਾਤ ਫੀਲ ਕਰਾਂ ਮੈਂ hate. It's better to be alone 'cause I need a break. Thank you guys.
ਯੋ, ਬਹੁਤ ਸੋਹਣਾ ਗਾਣਾ ਗਾਇਆ ਮੁੰਡੇ ਨੇ, ਬਹੁਤ ਜ਼ਿਆਦਾ ਵਧੀਆ।